ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਪੰਜਾਬ ਦੀ ਸਿਆਸਤ ਵਿੱਚ ਲੁਧਿਆਣਾ ਪੱਛਮੀ ਦੇ ਨਤੀਜੇ ਤੋਂ ਬਾਅਦ ਇੱਕ ਤਰ੍ਹਾਂ ਨਾਲ ਹੜਕੰਪ ਮੱਚਿਆ ਹੈ। ਸੱਤਾਧਾਰੀ ਪਾਰਟੀ ਦੂਸਰੀਆਂ ਪਾਰਟੀਆਂ ਦੇ ਉੱਤੇ ਲਗਾਤਾਰ ਹਮਲਾਵਰ ਹੋ ਰਹੀ ਹੈ। ਦੂਸਰੀਆਂ ਪਾਰਟੀਆਂ ਦੇ ਵਿੱਚ ਕਿਤੇ ਨਾ ਕਿਤੇ ਖਾਮੋਸ਼ੀ ਹੈ। ਜਿਹੜਾ ਪ੍ਰਦਰਸ਼ਨ ਭਾਰਤੀ ਜਨਤਾ ਪਾਰਟੀ ਕਰਨਾ ਚਾਹੁੰਦੀ ਸੀ, ਉਹ ਨਹੀਂ ਹੋ ਸਕਿਆ ਤੇ ਜਿਸ ਅਕਾਲੀ ਦਲ ਨੂੰ ਇਸ ਸੀਟ ਦੇ ਵਿੱਚੋਂ ਸਰਵਾਈਵ ਕਰਨ ਦੀ ਆਸ ਸੀ, ਉਹ ਨਹੀਂ ਹੋ ਸਕਿਆ ਤੇ ਅਕਾਲੀ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋ ਗਈ ਹੈ। ਸਭ ਤੋਂ ਵੱਧ ਕਾਂਗਰਸ ਪਾਰਟੀ ਇਸ ਵੇਲੇ ਜਿਹੜੀ ਦੂਸਰੇ ਨੰਬਰ ਦੀ ਪਾਰਟੀ ਹੈ ਲੁਧਿਆਣਾ ਪੱਛਮੀ ਉਪ ਚੋਣ, ਜਿਹੋ ਜਿਹਾ ਕਿਆਸ ਕੀਤਾ ਜਾ ਰਿਹਾ ਸੀ, ਉਹ ਆਉਣ ਵਾਲੇ ਹਾਲਾਤਾਂ ਨੂੰ ਭਾਂਪਦਿਆਂ ਜਿਸ ਤਰ੍ਹਾਂ ਦੇ ਹਾਲਾਤਾਂ ਵਿੱਚੋਂ ਗੁਜ਼ਰ ਰਹੀ ਹੈ, ਉਹਨਾਂ ਲਈ ਬਹੁਤ ਸੰਵੇਦਨਸ਼ੀਲ ਸਮਾਂ ਹੈ। ਸੋ ਅੱਜ ਇਸ ਤੋਂ ਅੱਗੇ ਦੀ ਗੱਲ ਕਰੀਏ, ਲੁਧਿਆਣਾ ਪੱਛਮੀ ਉਪ ਚੋਣ ਦੇ ਨਤੀਜੇ ਤੋਂ ਬਾਅਦ ਸੱਤਾਧਾਰੀ ਧਿਰ ਨੇ ਦੂਸਰੀਆਂ ਪਾਰਟੀਆਂ ਤੇ ਲਗਾਤਾਰ ਹਮਲੇ ਜਾਰੀ ਕੀਤੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਭਾਰਤੀ ਜਨਤਾ ਪਾਰਟੀ ਅਤੇ ਖਾਸ ਕਰਕੇ ਆਪਣੀਆਂ ਵਿਰੋਧੀ ਪਾਰਟੀਆਂ ਨੂੰ ਆੜੇ ਹੱਥੀਂ ਲਿਆ ਹੈ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ। ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਸਭ ਤੋਂ ਵੱਧ ਹਮਲਾਵਰ ਹੋ ਰਹੇ ਨੇ ਅਤੇ ਕਾਂਗਰਸ ਪਾਰਟੀ ਦੇ ਖਿਲਾਫ ਓਨਾ ਨਹੀਂ ਜਿੰਨਾ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਮੁੱਖ ਮੰਤਰੀ ਵੱਲੋਂ ਇੱਕ ਤਰ੍ਹਾਂ ਨਾਲ ਹਮਲੇ ਕੀਤੇ ਜਾ ਰਹੇ ਨੇ। ਹੁਣ ਜਦੋਂ ਅਸੀਂ ਸਮੁੱਚਤਾ ਵਿੱਚ ਜਾ ਕੇ ਵੇਖਦੇ ਹਾਂ ਕਿ ਜਿਹੜੀਆਂ ਉਪ ਚੋਣਾਂ ਹੁੰਦੀਆਂ ਨੇ, ਹਮੇਸ਼ਾ ਸੱਤਾਧਾਰੀ ਧਿਰ ਦੇ ਪੱਖ ਵਿੱਚ ਹੁੰਦੀਆਂ ਨੇ ਤੇ ਸੱਤਾਧਾਰੀ ਧਿਰ ਇਹਨਾਂ ਚੋਣਾਂ ਨੂੰ ਜਿੱਤਣ ਵਿੱਚ ਹਮੇਸ਼ਾ ਸਫਲ ਰਹਿੰਦੀ ਹੈ। ਕਿਉਂ? ਕਿਉਂਕਿ ਸਾਰਾ ਕੁਝ ਆਪਾਂ ਪਹਿਲੇ ਐਪੀਸੋਡਸ ਦੇ ਵਿੱਚ ਜ਼ਿਕਰ ਹੈ ਜਿਹੜਾ ਉਹ ਕਰ ਚੁੱਕੇ ਹਾਂ। ਮੰਤਰੀ ਭਗਵੰਤ ਮਾਨ ਅੱਜ ਮਾਨਯੋਗ ਪੰਜਾਬ ਦੇ ਗਵਰਨਰ ਸਾਹਿਬ ਨਾਲ ਮੁਲਾਕਾਤ ਕਰਦੇ ਨੇ। ਉਹਨਾਂ ਤੋਂ ਮਿਲਣ ਦਾ ਸਮਾਂ ਉਹਨਾਂ ਕੱਲ੍ਹ ਮੰਗਿਆ ਸੀ, ਅੱਜ ਮੁਲਾਕਾਤ ਕਰਕੇ ਉਹਨਾਂ ਮੰਤਰੀ ਮੰਡਲ ਦਾ ਵਿਸਥਾਰ ਕਰਨ ਵਾਸਤੇ ਸਮਾਂ ਜਿਹੜਾ ਉਹ ਮੰਗਿਆ ਹੈ। ਇੱਕ ਸਟੇਟ ਦਾ ਮੁੱਖ ਮੰਤਰੀ ਜਦੋਂ ਚਾਹਵੇ ਰਾਜਪਾਲ ਸਾਹਿਬ ਤੋਂ ਇਸ ਕੰਮ ਲਈ ਸਮਾਂ ਲੈ ਸਕਦਾ ਹੈ। ਜਿਹੋ ਜਿਹੀਆਂ ਸੰਭਾਵਨਾਵਾਂ ਨੇ, ਇੱਕ ਜਾਂ ਦੋ ਦਿਨ ਦੇ ਵਿੱਚ ਵਿੱਚ ਮੰਤਰੀ ਮੰਡਲ ਨੂੰ ਨਵੇਂ ਨੂੰ ਸਹੁੰ ਚੁਕਾਈ ਜਾਵੇਗੀ। ਪਰ ਇਸ ਸਾਰੇ ਵਰਤਾਰੇ ਦੇ ਵਿੱਚੋਂ ਜਿਹੜੀਆਂ ਖਬਰਾਂ ਨਿਕਲ ਕੇ ਆ ਰਹੀਆਂ ਨੇ, ਉਹ ਮੰਤਰੀ ਨਵੇਂ ਕੌਣ ਹੋ ਸਕਦੇ ਨੇ? ਇੱਕ ਤੇ ਲਗਭਗ ਤੈਅ ਹੈ ਕਿ ਸੰਜੀਵ ਅਰੋੜਾ ਪੰਜਾਬ ਦੇ ਅਗਲੇ ਕੈਬਨਿਟ ਮੰਤਰੀ ਵਜੋਂ ਸਹੁੰ ਚੁੱਕਣਗੇ ਹੀ ਚੁੱਕਣਗੇ। ਦੂਸਰੀ ਗੱਲ, ਜ਼ਿਲ੍ਹਾ ਵਾਈਜ਼ ਵੇਖਿਆ ਜਾ ਰਿਹਾ ਹੈ ਕਿ ਪੰਜਾਬ ਦੇ ਹੋਰ ਕਿਹੜੇ ਕੈਬਨਿਟ ਮੰਤਰੀ ਨੂੰ ਸਹੁੰ ਚੁਕਾਈ ਜਾ ਸਕਦੀ ਹੈ ਤੇ ਕਿਹੜੇ ਦੀ ਛੁੱਟੀ ਹੋ ਸਕਦੀ ਹੈ। ਜਦੋਂ ਅਸੀਂ ਸਮੁੱਚਤਾ ਵਿੱਚ ਜਾ ਕੇ ਇਹਨਾਂ ਚੀਜ਼ਾਂ ਵੱਲ ਗੌਰ ਕਰਨ ਦਾ ਯਤਨ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਜ਼ਿਲ੍ਹਾ ਮੋਹਾਲੀ, ਕਿਤੇ ਨਾ ਕਿਤੇ ਜ਼ਿਲ੍ਹਾ ਜਿਹੜਾ ਬਠਿੰਡਾ, ਮਾਲਵੇ ਦੇ ਵਿੱਚ ਕੁਝ ਜ਼ਿਲ੍ਹਿਆਂ ਨੂੰ, ਕਿਉਂਕਿ ਸੰਗਰੂਰ ਪਹਿਲਾਂ ਹੀ ਆਪਣੇ ਤੌਰ ਤੇ ਮੰਤਰੀ ਮੰਡਲ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਵਧੀਆ ਥਾਂ ਹੈ ਜਿਹੜੀ ਉਹ ਲਈ ਬੈਠਾ ਹੈ। ਲੁਧਿਆਣਾ ਦੇ ਦੋ ਕੈਬਨਿਟ ਮੰਤਰੀ ਖੰਨਾ ਤੇ ਸਾਹਨੇਵਾਲ ਤੋਂ ਮੰਤਰੀ ਮੰਡਲ ਦੇ ਵਿੱਚ ਇਸ ਵੇਲੇ ਕੰਮ ਕਰ ਰਹੇ ਨੇ। ਹੁਣ ਜਿਹੜੀ ਕਨਸੋ ਆ, ਉਹ ਇਹ ਆ ਕਿ ਬਠਿੰਡਾ ਇਲਾਕੇ ਨਾਲ ਸੰਬੰਧਿਤ ਜਿਸ ਤਰ੍ਹਾਂ ਬਾਦਲ ਪਰਿਵਾਰ ਦੇ ਮੁਕਾਬਲੇ ਗੁਰਮੀਤ ਸਿੰਘ ਖੁੱਡੀਆਂ ਵਜ਼ੀਰ ਨੇ ਤੇ ਇੱਕ ਅੱਧਾ ਮੰਤਰੀ ਹੋਰ ਬਣਾਇਆ ਜਾ ਸਕਦਾ ਜਾਂ ਕਿਸੇ ਨੂੰ ਹਟਾਇਆ ਵੀ ਜਾ ਸਕਦਾ ਹੈ, ਜਾਂ ਅੰਮ੍ਰਿਤਸਰ ਨਾਲ ਸੰਬੰਧਿਤ ਕਿਸੇ ਨਾ ਕਿਸੇ ਵਜ਼ੀਰ ਨੂੰ ਮੰਤਰੀ ਹੈ ਜਿਹੜਾ ਬਣਾਇਆ ਜਾ ਸਕਦਾ। ਦੁਆਬੇ ਦੇ ਵਿੱਚੋਂ ਵੀ ਕਿਸੇ ਨਾ ਕਿਸੇ ਵਜ਼ੀਰ ਦਾ ਨੰਬਰ ਹੈ ਜਿਹੜਾ ਕਿਸੇ ਐਮਐਲਏ ਦਾ ਲੱਗ ਸਕਦਾ ਹੈ। ਤੇ ਹਟਾਏ ਜਾਣ ਵਾਲੇ ਮੰਤਰੀਆਂ ਦੇ ਵਿੱਚੋਂ ਲੱਗਦਾ ਨਹੀਂ ਕਿ ਲੁਧਿਆਣਾ ਜ਼ਿਲ੍ਹਾ ਜਾਂ ਕਿਸੇ ਹੋਰ ਸੰਗਰੂਰ ਜ਼ਿਲ੍ਹੇ ਦੇ ਕਿਸੇ ਮੰਤਰੀ ਨੂੰ ਹਟਾਇਆ ਜਾ ਸਕੇਗਾ। ਇਸ ਵੇਲੇ ਸਭ ਤੋਂ ਵੱਧ ਸੰਭਾਵਨਾਵਾਂ ਨੇ ਜਿਹੜੀਆਂ ਉਹ ਬਠਿੰਡਾ ਨਾਲ ਸੰਬੰਧਿਤ ਨੇ, ਦੁਆਬੇ ਨਾਲ ਸੰਬੰਧਿਤ ਨੇ, ਮੋਹਾਲੀ ਦਾ ਜਿੱਥੇ ਕੋਈ ਵਜ਼ੀਰ ਨਹੀਂ ਮੋਹਾਲੀ ਨਾਲ ਸੰਬੰਧਿਤ ਨੇ, ਤੇ ਪਟਿਆਲਾ ਦੇ ਵਿੱਚ ਜਿੱਥੋਂ ਇੱਕ ਮੰਤਰੀ ਆ ਸ਼ਾਇਦ ਉੱਥੇ ਵੀ ਕਿਸੇ ਨਾ ਕਿਸੇ ਦਾ ਹੋਰ ਦਾ ਜਿਹੜਾ ਲੱਗ ਸਕਦਾ ਹੈ। ਇੱਕ ਦੋ ਨੌਜਵਾਨਾਂ ਨੂੰ ਵੀ ਨੁਮਾਇੰਦਗੀ ਮਿਲ ਸਕਦੀ ਹੈ। ਤੇ ਜਿਹੋ ਜਿਹੀਆਂ ਕਿਆਸਰਾਈਆਂ ਕੀਤੀਆਂ ਜਾ ਰਹੀਆਂ ਨੇ, ਪੰਜਾਬ ਦੇ ਮੁੱਖ ਮੰਤਰੀ ਇਸ ਗੱਲ ਲਈ ਬੇਹੱਦ ਸੰਜੀਦਾ ਨੇ ਔਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਬੀਬੀ ਬਲਜਿੰਦਰ ਕੌਰ ਦੀ ਗੱਲ ਆ ਜਿਹੜੀ ਉਹ ਵੀ ਮੰਤਰੀ ਮੰਡਲ ਵਜੋਂ ਸਹੁੰ ਚੁੱਕਣ ਦੀ ਚੱਲਦੀ ਹੈ। ਤੇ ਕਿਤੇ ਨਾ ਕਿਤੇ ਪੰਜਾਬ ਦੇ ਸਪੀਕਰ ਵਿਧਾਨ ਸਭਾ ਮਾਨਯੋਗ ਕੁਲਤਾਰ ਸਿੰਘ ਸੰਧਵਾਂ ਦਾ ਵੀ ਕੈਬਨਿਟ ਦੇ ਵਿੱਚ ਆਉਣ ਦਾ ਰਾਹ ਹੈ ਜਿਹੜਾ ਉਹ ਕਿਆਸ ਕੀਤਾ ਜਾ ਰਿਹਾ ਹੈ ਕਿ ਉਹ ਵੀ ਕੈਬਨਿਟ ਮੰਤਰੀ ਵਜੋਂ ਸਹੁੰ ਚੁੱਕ ਸਕਦੇ ਨੇ ਤੇ ਪੰਜਾਬ ਦੇ ਸਪੀਕਰ ਦੀ ਕੁਰਸੀ ਹੈ ਜਿਹੜੀ ਉਹ ਕਿਸੇ ਹੋਰ ਵਿਧਾਇਕ ਦੇ ਹਵਾਲੇ ਕੀਤੀ ਜਾ ਸਕਦੀ ਹੈ। ਇਸ ਵੇਲੇ ਪੰਜਾਬ ਦੀ ਰਾਜਨੀਤੀ ਵਿੱਚ ਖਾਸ ਤੌਰ ਤੇ ਸੱਤਾਧਾਰੀ ਧਿਰ ਵਿੱਚ ਹੜਕੰਪ ਮੱਚਿਆ ਹੈ, ਕਿਉਂਕਿ ਆਪਾਂ ਸੱਤਾਧਾਰੀ ਧਿਰ ਦੀ ਗੱਲ ਕਰਦੇ ਹਾਂ। ਮਾਨਯੋਗ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਹੋਰਾਂ ਨੇ ਇਸ ਗੱਲ ਨੂੰ ਇਸ ਗੱਲ ਤੋਂ ਇਨਕਾਰ ਕਰ ਦਿੱਤਾ ਕਿ ਉਹ ਰਾਜ ਸਭਾ ਮੈਂਬਰ ਨਹੀਂ ਬਣਨਗੇ। ਹਾਲਾਂਕਿ ਉਹਨਾਂ ਇਹ ਵੀ ਕਹਿ ਦਿੱਤਾ ਹੈ ਕਿ ਰਾਜ ਸਭਾ ਦੀ ਖਾਲੀ ਹੋਣ ਵਾਲੀ ਸੀਟ ਲਈ ਉਮੀਦਵਾਰ ਦਾ ਫੈਸਲਾ ਪਾਰਟੀ ਦੀ ਪੀਏਸੀ ਕਰੇਗੀ। ਪੀਏਸੀ ਕੌਣ ਹੈ? ਸਮੁੱਚਤਾ ਵਿੱਚ ਜਾ ਕੇ ਜਦੋਂ ਅਸੀਂ ਵੇਖਦੇ ਹਾਂ, ਪੀਏਸੀ ਪਾਰਟੀ ਦੀ ਹੀ ਇੱਕ ਇੱਕ ਲੀਡਰਸ਼ਿਪ ਦੇ ਵਿੱਚੋਂ ਇੱਕ ਚੋਣ ਕਮੇਟੀ ਹੁੰਦੀ ਹੈ ਤੇ ਉਹਨੇ ਫੈਸਲਾ ਕਰਨਾ ਹੈ। ਤੇ ਜੇ ਕੇਜਰੀਵਾਲ ਚਾਹਣਗੇ, ਜੇ ਪੀਏਸੀ ਵੱਲੋਂ ਜ਼ੋਰ ਪਾਇਆ ਜਾਵੇਗਾ ਤਾਂ ਕੇਜਰੀਵਾਲ ਸਾਹਿਬ ਮੰਨ ਵੀ ਸਕਦੇ ਨੇ। ਇੱਕ ਸਟ੍ਰੈਟਜੀ ਇਹ ਸ਼ੁਰੂ ਤੋਂ ਹੀ ਆਮ ਆਦਮੀ ਪਾਰਟੀ ਦੀ ਰਹੀ, ਜਿਸ ਤਰ੍ਹਾਂ ਮੁੱਖ ਮੰਤਰੀ ਦੀ ਚੋਣ ਕਰਨੀ ਸੀ, ਮੁੱਖ ਮੰਤਰੀ ਦੇ ਚਿਹਰੇ ਦੀ ਚੋਣ ਕਰਨੀ ਸੀ ਚੋਣਾਂ ਤੋਂ ਪਹਿਲਾਂ, ਤੇ ਇੱਕ ਫੋਨ ਨੰਬਰ ਜਾਰੀ ਕੀਤਾ ਗਿਆ, ਉਹਦੇ ਉੱਤੇ ਮਿਸ ਕਾਲ ਮੰਗੀ ਗਈ, ਭਗਵੰਤ ਮਾਨ ਦੇ ਹੱਕ ਵਿੱਚ ਇੱਕ ਤਰ੍ਹਾਂ ਨਾਲ ਰਾਏ ਮੰਗੀ ਗਈ। ਹੋਇਆ ਵੀ ਉਦਾਂ ਹੀ ਜਿੱਦਾਂ ਪਾਰਟੀ ਚਾਹੁੰਦੀ ਸੀ। ਇਸ ਤਰ੍ਹਾਂ ਪੀਏਸੀ ਜਿੱਦਾਂ ਪਾਰਟੀ ਚਾਹੇਗੀ ਬਿਲਕੁਲ ਉਸੇ ਤਰ੍ਹਾਂ ਹੋਵੇਗਾ। ਇਸ ਤੋਂ ਪਹਿਲਾਂ ਕਦੇ ਪੀਏਸੀ ਨੇ ਕਦੇ ਕੋਈ ਅਜਿਹਾ ਫੈਸਲਾ ਨਹੀਂ ਕੀਤਾ। ਜਦੋਂ ਅਸੀਂ ਪਹਿਲਾਂ ਰਾਜ ਸਭਾ ਮੈਂਬਰ ਪੰਜਾਬ ਦੇ ਜਿਹੜੇ ਛੇ ਗਏ ਸੀ, ਉਹਨਾਂ ਦੇ ਉਹਨਾਂ ਦੇ ਉੱਤੇ ਸਮੁੱਚਤਾ ਵਿੱਚ ਜਾ ਕੇ ਝਾਤੀ ਮਾਰਦੇ ਹਾਂ ਤਾਂ ਪੰਜਾਬ ਦਾ ਕੋਈ ਦਰਦਮੰਦ, ਪੰਜਾਬ ਦੇ ਲਈ ਬੋਲਣ ਵਾਲਾ, ਲੜਨ ਵਾਲਾ, ਅੜਨ ਵਾਲਾ, ਖੜਨ ਵਾਲਾ, ਤੇ ਕਿਤੇ ਝਗੜਨ ਵਾਲਾ ਰਾਜ ਸਭਾ ਮੈਂਬਰ ਹਾਲ ਦੀ ਘੜੀ ਕਿਤੇ ਨਜ਼ਰ ਨਹੀਂ ਆਇਆ, ਕਿਉਂਕਿ ਬਹੁਤ ਵੱਡੇ ਇਸ਼ੂਜ਼ ਪੰਜਾਬ ਦੇ ਲਗਾਤਾਰ ਵਾਪਰਦੇ ਰਹੇ ਨੇ। ਪੰਜਾਬ ਦੇ ਵਿੱਚ ਬਹੁਤ ਕੁਝ ਹੋਇਆ, ਪੰਜਾਬ ਨਾਲ ਪੈਰ ਪੈਰ ਤੇ ਧੱਕਾ ਹੋਇਆ, ਪਰੰਤੂ ਉਸ ਵੇਲੇ ਪੰਜਾਬ ਦੇ ਰਾਜ ਸਭਾ ਮੈਂਬਰ ਕਿਤੇ ਨਜ਼ਰ ਨਹੀਂ ਆਏ। ਪਰ ਪੰਜਾਬੀਆਂ ਦੀ ਫਿਤਰਤ ਵੇਖੋ ਕਿ ਉਹਨਾਂ ਰਾਜ ਸਭਾ ਮੈਂਬਰਾਂ ਵਿੱਚੋਂ ਵੀ ਲੁਧਿਆਣਾ ਪੱਛਮੀ ਤੋਂ ਇੱਕ ਨੂੰ ਵਿਧਾਇਕ ਬਣਾ ਕੇ ਮੰਤਰੀ ਬਣਨ ਦਾ ਰਾਹ ਹੈ ਜਿਹੜਾ ਉਹ ਪੱਧਰਾ ਕਰ ਦਿੱਤਾ ਹੈ ਤੇ ਅੱਗੇ ਪੀਏਸੀ ਉਹੀ ਫੈਸਲਾ ਕਰੇਗੀ ਜੋ ਕੇਜਰੀਵਾਲ ਸਾਹਿਬ ਚਾਹਣਗੇ। ਹੁਣ ਰਾਜ ਸਭਾ ਦੇ ਵਿੱਚ ਪਾਰਟੀ ਦੇ ਇੱਕ ਹੋਰ ਆਗੂ ਦਾ ਜਾਣ ਦਾ ਰਾਹ ਅਸੀਂ ਹਾਲੇ ਵੀ ਆਪਣੇ ਚੈਨਲ ਵੱਲੋਂ, ਆਪਣੇ ਵੱਲੋਂ, Awaaz E Khalak ਵੱਲੋਂ ਮੁੱਖ ਰਾਜ ਸਭਾ ਮੈਂਬਰ ਵਜੋਂ ਕੇਜਰੀਵਾਲ ਸਾਹਿਬ ਦੀਆਂ ਸੰਭਾਵਨਾਵਾਂ ਜਿਉਂ ਦੀਆਂ ਤਿਉਂ ਰੱਖੀਆਂ ਹੋਈਆਂ ਨੇ ਤੇ ਲੱਗਦਾ ਹੈ ਕਿ ਸ਼ਾਇਦ ਜਦੋਂ ਪੀਏਸੀ ਜ਼ੋਰ ਪਾ ਕੇ ਕਹੇਗੀ, ਕੇਜਰੀਵਾਲ ਸਾਹਿਬ ਵੀ ਪੰਜਾਬ ਦੇ ਵਿੱਚੋਂ ਬਤੌਰ ਰਾਜ ਸਭਾ ਮੈਂਬਰ ਜਾ ਸਕਦੇ ਨੇ। ਇਹ ਸੰਭਾਵਨਾਵਾਂ ਹਾਲੇ ਬਣੀਆਂ ਹੋਈਆਂ ਨੇ, ਕਿਉਂਕਿ ਉਹਨਾਂ ਸਾਰਾ ਕੰਮ ਆ ਜਿਹੜਾ ਉਹ ਪੀਏਸੀ ਦੇ ਉੱਤੇ ਸੁੱਟ ਦਿੱਤਾ ਕਿ ਪੀਏਸੀ ਜੋ ਫੈਸਲਾ ਕਰੇਗੀ। ਤੇ ਪੀਏਸੀ ਕਿਹਨਾਂ ਦੀ ਆ? ਅੱਜ ਮਾਲਵਿੰਦਰ ਸਿੰਘ ਮਾਲੀ ਉਹਨਾਂ ਦੀ ਮੈਂ ਪੋਸਟ ਪੜ੍ਹ ਰਿਹਾ ਸੀ, ਹੈ ਥੋੜੀ ਸਖਤ, ਪਰ ਉਹ ਇਹੀ ਅਰਥ ਨੇ ਜਿਹੜੇ ਤੁਹਾਡੇ ਨਾਲ ਮੈਂ ਸਾਂਝੇ ਕਰ ਰਿਹਾ। ਇਸ ਵੇਲੇ ਚਰਚਾ ਜਿਹੜੀ ਪੀਏਸੀ ਮੈਂਬਰ, ਪੀਏਸੀ ਕਮੇਟੀ ਕੀ ਫੈਸਲਾ ਕਰਦੀ ਹੈ ਰਾਜ ਸਭਾ ਦਾ, ਤੇ ਪੰਜਾਬ ਦੇ ਵਜ਼ੀਰ ਕਿਹੜੇ ਬਣਦੇ ਨੇ ਤੇ ਪੰਜਾਬ ਦੀ ਵਜ਼ਾਰਤ ਵਿੱਚ ਕਿਹੜੇ ਚਿਹਰੇ ਜਾਂਦੇ ਨੇ, ਕਿਹੜੇ ਹਟਦੇ ਨੇ। ਬਹੁਤ ਸਾਰੇ ਵਿਧਾਇਕ ਨੇ ਜਿਹੜੇ ਆਸਵੰਦ ਨੇ ਤੇ ਬਹੁਤ ਸਾਰੇ ਆਰਾਮ ਨਾਲ ਬੈਠੇ ਨੇ ਕਿ ਪਾਰਟੀ ਵੱਲੋਂ ਪਤਾ ਨਹੀਂ ਕਿਹਦਾ ਕਿੱਥੇ ਨੰਬਰ ਲੱਗਣਾ, ਜਿਸ ਤਰ੍ਹਾਂ ਪਹਿਲਾਂ ਹੁੰਦਾ ਆਇਆ। ਤੇ ਕਿਤੇ ਨਾ ਕਿਤੇ ਬੀਬੀ ਬਲਜਿੰਦਰ ਕੌਰ ਤੇ ਕਿਤੇ ਨਾ ਕਿਤੇ ਮਾਨਯੋਗ ਸਪੀਕਰ ਪੰਜਾਬ ਵਿਧਾਨ ਸਭਾ ਵੀ ਕਿਸੇ ਨਾ ਕਿਸੇ ਲਾਈਨ ਵਿੱਚ ਨਜ਼ਰ ਆਉਂਦੇ ਨੇ। ਸੋ ਇਹ ਇੱਕ ਦੋ ਦਿਨਾਂ ਦੇ ਵਿੱਚ ਸਾਰਾ ਮਾਜਰਾ ਹੈ ਜਿਹੜਾ ਉਹ ਕਲੀਅਰ ਹੋ ਜਾਵੇਗਾ ਤੇ ਤੁਹਾਨੂੰ ਇਹ ਜਾਣਕਾਰੀ ਨਾਲੋਂ ਨਾਲ ਸ਼ੇਅਰ ਕਰ ਦਿੱਤੀ ਜਾਵੇਗੀ। ਫਿਲਹਾਲ ਇੰਨਾ ਹੀ, ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।